ਚਿੱਟਾ ਸ਼ੈਂਪੂ ਹੈ, ਚਿੱਟਾ?
ਤੇਰੀ ਅੰਮੀ ਨੇ ਬਣਾ ਕੇ ਦਿੱਤਾ ਸੀ ਚਿੱਟਾ ਸ਼ੈਂਪੂ।
ਚਿੱਟਾ ਸ਼ੈਂਪੂ ਤੇਰੀ ਗੱਲ।
ਯਾਰ, ਮੈਂ ਤੁਹਾਡੀ ਅੰਮੀ ਦੀ ਗੱਲ ਕੀਤੀ ਹੈ? ਨਹੀਂ, ਮੈਂ ਤੁਹਾਡੀ ਅੰਮੀ ਦੇ ਬਾਰੇ ਚ ਗੱਲ ਕੀਤੀ ਹੈ?
ਉਹ ਬਹੁਤ ਗੱਲਾਂ ਕਰਦਾ।
ਮੈਨੂੰ ਤੁਸੀਂ ਦੱਸੋ, ਮੈਂ ਤੁਹਾਡੀ ਅੰਮੀ ਨੂੰ ਗਾਲ ਕੱਢੀ?
ਕੀ ਤਸ਼ਰੀਫ ਨਾ
ਪੂਰੇ ਮੈਚ ਆ, ਜਦੋਂ ਦਾ ਜਿਸ ਦਾ ਮੈਚ ਲੱਗਾ, ਮੈਂ ਤੁਹਾਡੀ ਅੰਮੀ ਨੂੰ ਗਾਲ
ਕੱਢੀ ਨਾ, ਇੱਥੇ ਜ਼ਰੂਰਤ ਨਹੀਂ ਹੈ ਸਾਡੇ ਨਾਲ। ਪਨਿਸ਼ਮੈਂਟ ਭੌਂਕ, ਚੱਲ।
ਮੈਂ ਤੁਹਾਡੀ ਅੰਮੀ ਨਾਲ ਇੱਕ ਹੀ ਗੱਲ ਕੀਤੀ, ਮੈਂ ਸਿਰਫ ਇਹ ਕੀਤੀ ਕਿ ਤੁਹਾਡੀ ਅੰਮੀ ਤੁਹਾਨੂੰ ਕਿਉਂ ਜੰਮਿਆ। ਮੈਂ ਤੁਹਾਡੀ ਅੰਮੀ ਨੂੰ ਗਾਲ ਨਹੀਂ ਕੱਢੀ।
ਤੇਰੀ ਮਾਂ ਨੇ ਕਿਉਂ ਜੰਮਿਆ ਤੈਨੂੰ?
ਇੱਥੇ ਲਾਈਵ
ਤੁਹਾਨੂੰ ਜਾਣ ਵਾਸਤੇ। ਅੰਮੀ ਆਖਿਆ, ਪੁੱਤਰ ਤੂੰ ਜੰਮ, ਦੋ ਲੌਂਡੀਆਂ ਆਉਣਗੀਆਂ ਫੈਸਲਾਬਾਦ ਦੀਆਂ ਗਸ਼ਤੀਆਂ, ਉਹਨਾਂ ਦੀ ਚੋਦ, ਉਹਨਾਂ ਦੀ ਲੈ, ਉਹਨਾਂ ਨੂੰ ਠੋਕ, ਉਹਨਾਂ ਦੇ ਵਿੱਚੋਂ ਮੈਨੂੰ ਦੋ ਦੋ ਪੋਤਰੇ ਚਾਹੀਦੇ ਨੇ। ਉਹਨਾਂ ਦੀ ਇਤਨੀ ਕੁ ਲੈ ਕਿ ਉਹਨਾਂ ਵਿੱਚੋਂ ਦੋ ਦੋ ਨਿਆਣੇ ਚਾਹੀਦੇ ਨੇ ਮੈਨੂੰ। ਅੰਮੀ ਮੇਰੀ ਕਿਹਾ ਹੈ, ਮੈਂ ਕਿਹਾ, ਅੰਮੀ ਮੈਂ ਨੌਕਰ ਤੇਰਾ, ਮੈਂ ਹਾਜ਼ਰ, ਮੈਂ ਗੁਲਾਮ।
ਉਸ ਤਰ੍ਹਾਂ ਦਾ।
ਅੰਮੀ ਜੀ, ਮੈਂ ਇੱਕ ਇੱਕ ਵਾਰ ਕਰਾਂ ਦਾ ਤੇ ਉਹਨਾਂ ਵਿੱਚੋਂ ਮੈਂ ਜੋੜਾ ਜੋੜਾ ਕੱਢਾਂ ਦਾ।
ਬਰਦਾਸ਼ਤ ਮੇਰੀ ਜਦੋਂ ਐਂਡ ਹੋ ਜਾਂਦੀ ਹੈ ਨਾ ਗਾਇਜ਼, ਮੈਂ ਫਿਰ ਗਾਲ ਆਂਦੀ ਮੈਨੂੰ ਫਿਰ ਬਹੁਤ ਗੰਦੀ। ਪਰ ਕਸਮ ਦੇ ਨਾਲ ਮੈਂ ਇਸ ਟਾਈਮ ਬੜਾ ਬਰਦਾਸ਼ਤ ਕਰਕੇ ਬੈਠੀ ਹਾਂ ਗਾਲ ਤੋਂ, ਬਹੁਤ ਬਰਦਾਸ਼ਤ ਕਰਕੇ ਬੈਠੀ ਹਾਂ।
ਤੁਹਾਡੇ ਸਾਹਮਣੇ ਹੀ ਆ, ਕਿਦੋਂ ਦੀ ਮੈਂ ਜ਼ਲੀਲ ਹੋ ਰਹੀ ਹਾਂ ਯਾਰ, ਬਸ ਹੋ ਗਈ ਆ। ਹੱਦ ਹੋ ਜਾਂਦੀ ਜ਼ਲਾਲਤ ਪਾਂਦੀ ਨਾ।
ਐਂਡ ਹੋ ਗਿਆ ਯਾਰ।
ਕਮਰ ਪੀੜ।
ਪਨਿਸ਼ਮੈਂਟ ਟਾਈਮ ਤੇ ਨਾ ਕੰਜਰਾ ਹੱਥ ਲਾ ਦੀਂ।
ਜੋ ਪਨਿਸ਼ਮੈਂਟ
ਭੈਣ ਦੇ ਦੱਲਿਆ, ਹੱਥ ਲਾ ਦੀਂ।
ਠੀਕ ਹੈ ਨਾ? ਮੈਂ ਨਹੀਂ ਜਿੰਨ ਤੀਕਰ ਗਾਲਾਂ ਮੈਂ ਫ੍ਰੀ ਦੀਆਂ ਸੁਣਨ ਨਹੀਂ ਬੈਠੀ ਯਾਰ ਗਾਇਸ।
ਦੋ ਬੋਤਲਾਂ 2-2 ਲੀਟਰ ਦੀਆਂ ਪਾਣੀ ਦੀਆਂ ਇੰਜ ਇੰਜ ਤੂੰ ਸੱਟਣੀਆਂ ਨੇ ਜਿਵੇਂ ਤੂੰ ਰੋਮਾਂਸ ਕਰ ਰਹੀ ਐ, ਸਟਾਈਲ ਨਾਲ। ਇੱਥੇ, ਇੱਥੇ। ਦੂਜੀ ਪਨਿਸ਼ਮੈਂਟ, ਦੋ ਅੰਡੇ ਭੰਨਣੇ ਨੇ ਦੋਵੇਂ ਆਪਣਾ।
ਪਹਿਲੀ ਪਨਿਸ਼ਮੈਂਟ ਬੋਲ।
ਦੋ ਬੋਤਲਾਂ ਦੀਆਂ ਪਾਣੀ ਇੰਜ ਸੱਟਣੀਆਂ ਨੇ ਪੂਰੀਆਂ, ਇੰਜ ਟਿਕਾ ਕੇ, ਇੰਜ ਮਜ਼ੇ ਨਾਲ।
ਦੂਸਰੀ?
ਭਰ ਕੇ।
ਕਸ਼ਮੀਰੀ, ਤੂੰ ਇੰਜੋਏ ਕਰ, ਜਿੱਥੇ ਮਰਜ਼ੀ ਜਾ। ਦੂਸਰੀ ਬੋਲ।
ਦੂਸਰੀ ਬੋਲ।
ਦੂਸਰੀ ਪਨਿਸ਼ਮੈਂਟ, ਦੋ ਅੰਡੇ ਇੱਥੇ ਭੰਨਣੇ ਨੇ।
Third?
Third punishment simple, easy, ਸਾਦਾ ਤੇ ਆਸਾਨ। ਅਰੂਜ।
ਥਰਡ ਪਨਿਸ਼ਮੈਂਟ ਬੋਲ।
ਅਰੂਜ, ਤੂੰ ਉੱਠ ਕੇ 20 ਸਿਟ ਅਪ ਕਰ। ਅਰੂਜ ਕਰਨੇ ਨੇ, ਤੂੰ ਨਹੀਂ ਕਰਨੇ।
ਮੇਰੀ ਜ਼ਿੰਦਗੀ ਖਰਾਬ।
ਤੇਰੀ ਬੁੰਡ ਦਾ ਮਜ਼ਾ ਨਹੀਂ।
ਲੱਕ ਤੇਰਾ ਟੁੱਟ ਗਿਆ।
ਐਂਡ ਹੋ ਗਿਆ, ਲੱਕ ਟੁੱਟਣਾ ਵੀ ਬਸ ਹੋ ਗਈ।
ਗਲਤੀ ਕਰ ਲਈ ਤੂੰ ਪਨਿਸ਼ਮੈਂਟ, ਤੈਨੂੰ ਮੈਂ ਕਹਿੰਦੀ ਸੀ ਮੈਂ ਆਪ ਹੀ ਕਰਿਆ ਕਰਨਾ ਸੀ।
ਕੋਈ ਗੱਲ
ਐਵੇਂ ਸਾਹਮਣੇ ਤਮਾਸ਼ਾ ਬਣਾਇਆ। ਚੱਲ, ਇੱਕ, ਦੋ, ਤਿੰਨ। ਕਮੀਜ਼ ਸਹੀ ਕਰ ਪਿੱਛੋਂ। ਚਾਰ, ਪੰਜ, ਛੇ, ਸੱਤ, ਅੱਠ।
ਕਮੀਜ਼ ਛੱਡ ਕੇ ਕਰ, ਕਮੀਜ਼ ਛੱਡ ਕੇ ਕਰ, ਕਮੀਜ਼ ਨਹੀਂ ਨੱਪਣੀ ਸ਼ਹਿਜ਼ਾਦੀਏ।
9, 10, 11।
ਇੰਜ ਵੜਦੀ ਬੁੰਡ ਚ ਕਮੀਜ਼ ਜਿਵੇਂ ਇਹਦੀ ਵੜਨ ਡਈ ਏ।
13।
ਡਾਰਾ, ਆਈ ਲਵ you ਯਾਰ, ਤੇਰੀ ਮੁਹੱਬਤ ਤੋਂ ਸਦਕੇ ਯਾਰ। ਆਈ ਲਵ you ਡਾਰਾ। ਅੱਲਾਹ ਪਾਕ ਤੈਨੂੰ ਕਿਸੇ ਕੁੱਤੇ ਕਮੀਨੇ ਦਾ ਮੁਹਤਾਜ ਨਾ ਕਰੇ ਸਿਵਾ ਆਪਣੇ ਦਰ ਤੋਂ। ਆਈ ਲਵ you.
19।
ਅੱਲਾਹ ਤੁਹਾਨੂੰ ਰੰਗ ਲਾਈ ਰੱਖੇ ਯਾਰ, ਰੌਣਕਾਂ
ਪਿੱਛੇ ਕੀ?
ਹਾਜੀਪੁਰ ਦੀਆਂ।
ਐਂਡ ਓਵਰ।